ਤੁਹਾਡਾ ਰੇ ਕੱਖ ਨਾ, ਸਾਨੂੰ ਵੀ ਥੱਲੇ ਦੇ ਜਾਂਦੇ, ਸਾਨੂੰ ਵੀ ਥੱਲੇ ਦੇ ਜਾਂਦੇ। ਹਾਏ, ਅੱਜ ਪਤਾ ਹੀ ਭਾਜੀ ਮਿੰਦਾ ਘਰ ਨਹੀਂ ਆ, ਅੱਜ ਪਤਾ ਹੀ ਇਹਨਾਂ ਨੂੰ।
ਇਸ ਬੇਬਸ ਅਤੇ ਲਾਚਾਰ ਮਹਿਲਾ ਦੀਆਂ ਧਾਹਾਂ ਸੁਣ ਕੇ ਅੱਜ ਹਰ ਇੱਕ ਅੱਖ ਰੋ ਰਹੀ ਹੈ। ਤੁਸੀਂ ਵੇਖ ਸਕਦੇ ਹੋ, ਇੱਕ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਗੁਰਦਾਸਪੁਰ ਦੇ ਪਿੰਡ ਔਜਲਾ ਦੀ ਦੱਸੀ ਜਾ ਰਹੀ ਹੈ। ਜੀ ਹਾਂ, ਔਜਲਾ ਭੰਡਵਾ ਪਿੰਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਕਾਰਨ ਕੀ ਹੈ, ਕੁਝ ਵੀ ਨਹੀਂ ਪਤਾ। ਦੋ ਅਣਜਾਣ ਵਿਅਕਤੀ ਆਉਂਦੇ ਨੇ, ਉਸ ਦਾ ਘਰ ਤੋੜ ਕੇ ਚਲੇ ਜਾਂਦੇ ਨੇ, ਜਿਨ੍ਹਾਂ ਨੇ ਮਜ਼ਦੂਰੀ ਅਤੇ ਮਿਹਨਤਾਂ ਕਰਕੇ ਇੱਕ ਇੱਕ ਇੱਟ ਨੂੰ ਹੈ ਜਿਹੜਾ ਜੋੜਿਆ ਸੀ। ਅੱਜ ਤੁਸੀਂ ਵੇਖ ਸਕਦੇ ਹੋ ਹਾਲਾਤ, ਕਿਸ ਤਰੀਕੇ ਦੇ ਨਾਲ ਇਹ ਮਹਿਲਾ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ, ਕਿਸ ਤਰੀਕੇ ਦੇ ਨਾਲ ਸਾਰਾ ਸਮਾਨ ਹੈ ਜਿਹੜਾ ਢਹਿ ਢੇਰੀ ਕਰ ਦਿੱਤਾ ਗਿਆ, ਘਰ ਦੀ ਛੱਤ ਤੱਕ ਤੋੜ ਦਿੱਤੀ ਗਈ ਹੈ ਅਤੇ ਮਲਬਾ ਜਿਹੜਾ ਬਿਖਰਿਆ ਹੋਇਆ ਦਿਖਾਈ ਦੇ ਰਿਹਾ ਹੈ। ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਵਾਇਰਲ ਹੋ ਰਹੀ ਹੈ। ਇਹਨਾਂ ਮਾਸੂਮ ਬੱਚਿਆਂ ਦਾ ਪਰਿਵਾਰ ਹੈ ਜਿਹੜਾ, ਘਰ ਹੈ ਜਿਹੜਾ ਤੋੜ ਦਿੱਤਾ ਗਿਆ ਹੈ ਤੇ ਜਿਸ ਤਰੀਕੇ ਦੇ ਨਾਲ ਉਹ ਮਹਿਲਾ ਰੋ ਰਹੀ ਹੈ, ਬੱਚੇ ਬੇਬਸ ਅਤੇ ਲਾਚਾਰ ਨੇ, ਉਹਨਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ, ਸਮਝ ਵੀ ਨਹੀਂ ਹੈ ਕਿ ਆਖਿਰ ਉਹਨਾਂ ਦੇ ਘਰ ਨੂੰ ਹੋਇਆ ਕੀ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਉਹ ਤੁਹਾਨੂੰ ਵੀ ਦਿਖਾਉਂਦੇ ਆ ਇਹ ਵੀਡੀਓ।
ਹਾਂਜੀ, ਅੱਜ ਪਿੰਡ ਭੜਵਾਂ ਦੇ ਵਿੱਚ ਦੋ ਗੁੰਡੇ, ਦੋ ਬਦਮਾਸ਼, ਉਹਨਾਂ ਵੱਲੋਂ ਗੁੰਡਾਗਰਦੀ ਦਾ ਖੁੱਲ੍ਹਾ ਨਜ਼ਾਰਾ ਵੇਖਣ ਨੂੰ ਮਿਲਿਆ। ਇੱਕ ਇੱਕ ਸਕੂਲ ਦੀਆਂ ਬੱਸਾਂ ਚਲਾਉਂਦਾ, ਮੱਲੇਵਾਲ ਦਾ ਮਸ਼ਹੂਰ ਸਕੂਲ ਆ, ਗੁਰਵਿੰਦਰ ਸਿੰਘ, ਦੂਜਾ ਪ੍ਰਗਟ। ਆਹ ਗਰੀਬ ਜਿਨ੍ਹਾਂ ਦਿਹਾੜੀਆਂ ਲਾ ਲਾ ਕੇ ਘਰ ਬਣਾਇਆ ਏ, ਅੱਜ ਉਹਨਾਂ ਦੇ ਆਹ ਬੱਚੇ ਜਿਨ੍ਹਾਂ ਨੂੰ ਪਤਾ ਵੀ ਨਹੀਂ, ਉਹਨਾਂ ਦੇ ਘਰ ਦੀ ਛੱਤ ਢਾਹ ਢੇਰੀ ਕੀਤੀ ਆ ਬਿਨਾਂ ਪ੍ਰਸ਼ਾਸਨ ਤੋਂ, ਬਿਨਾਂ ਕਿਸੇ ਦੇ ਪੁਲਿਸ ਤੋਂ। ਹੁਣ ਮੌਕਾ ਵੇਖਣ ਆਈ ਆ ਪੁਲਿਸ, ਵੇਖੋ ਕੀ ਕਾਰਵਾਈ ਕਰਦੀ ਆ। ਕੋਈ ਸਰਕਾਰੀ ਨੋਟਿਸ ਨਹੀਂ, ਕਿਸੇ ਕੋਰਟ ਦਾ ਕੋਈ ਨੋਟਿਸ ਨਹੀਂ। ਇੱਕ ਗਰੀਬ ਦਾ ਰਹਿੰਦਾ ਘਰ ਢਾਤਾ, ਜਿਨ੍ਹਾਂ ਨੇ ਮਿਹਨਤਾਂ ਕਰਕੇ ਇੱਕ ਇੱਕ ਚੀਜ਼ ਬਣਾਈ, ਅੱਜ ਇੱਟਾਂ ਥੱਲੇ ਆ ਕੇ ਖੇਰੋਂ ਖੇਰੋਂ ਕਰਕੇ ਦਿੱਤਾ ਜੇ। ਮੈਂ ਇਹ ਪੁੱਛਣਾ ਚਾਹੁੰਦਾ, ਸਰਕਾਰਾਂ ਤੇ ਪਾਵਰਾਂ ਤੇ ਤਾਕਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕੀ ਆਹ ਜਿਹੜੇ ਗਰੀਬ ਆ, ਜਿਹੜੇ ਗਰੀਬ ਦਾ ਇੱਕ ਇੱਕ ਚੀਜ਼ ਬਣਾਈ ਮਿਹਨਤ ਨਾਲ, ਇੱਕ ਇੱਕ ਬਣਾਇਆ ਹੋਇਆ ਉਹਨਾਂ ਦੀ ਚੀਜ਼ ਜੋ ਅੱਜ ਤੋੜ ਕੇ ਸੁਆਹ ਕਰਤੀ ਹੈ, ਜਿਨ੍ਹਾਂ ਨੇ 5-500 ਰੁਪਈਏ ਦੇ ਲੋਕਾਂ ਦੇ ਘਰਾਂ 'ਚ ਪੋਚੇ ਲਾ ਲਾ ਕੇ, ਲੋਕਾਂ ਦਾ ਗੋਹਾ ਕੂੜਾ ਸੁੱਟ ਸੁੱਟ ਕੇ ਆਹ ਭੈਣ ਨੇ ਸਾਡੀ ਨੇ ਘਰ ਬਣਾਇਆ ਸੀ, ਜਿਹਦੇ ਵੈਣ ਅੱਜ ਵੇਖੇ ਨਹੀਂ ਜਾਂਦੇ। ਤੇ ਮੈਂ ਅੱਜ ਨੀਲੇ ਛਤਰੀ ਵਾਲਿਆਂ ਨੂੰ ਬੇਨਤੀ ਕਰਾਂਗਾ, ਪ੍ਰਮਾਤਮਾ ਜੇ ਤੂੰ ਹੈਗਾ ਨਾ, ਤੂੰ ਆਪ ਇਨਸਾਫ ਕਰੀਂ, ਇਹਦੀ ਛੱਤ ਦਾ ਤੂੰ ਆਪ ਲੇਖਾ ਦਈਂ, ਇਹਦਾ ਘਰ ਢਾਉਣ ਵਾਲਿਆਂ ਦਾ ਤੂੰ ਆਪ ਇਨਸਾਫ ਕਰੀਂ। ਜਿਹਦੀ ਛੱਤ ਢੱਠੀ ਆ ਨਾ, ਇਹਨਾਂ ਦੇ ਇਦਾਂ ਹੀ ਤੂੰ ਵਿਖਾ ਇਹਨਾਂ ਨੂੰ ਆਪਣੀ ਕਰਨੀ। ਵਾਕਈ ਤੇਰੇ 'ਚ ਦਮ ਹੈਗਾ, ਸਭ ਤੋਂ ਵੱਡੀ ਸ਼ਕਤੀ, ਸਭ ਤੋਂ ਵੱਡੀ ਤਾਕਤ ਪਰਮਾਤਮਾ ਤੂੰ ਆ। ਇਹਨਾਂ ਨੂੰ ਤਾਕਤ ਜੋ ਇਹਨੇ ਲੋਕਾਂ ਨੂੰ ਆਪਣਾ ਆਪ ਵਿਖਾਉਣ ਦੀ ਲੋੜ ਆ। ਵਾਹਿਗੁਰੂ, ਮੈਂ ਇੰਨੀ ਬੇਨਤੀ ਕਰਦਾ ਬਸ।